ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਮਰਹੂਮ ਪ੍ਰਧਾਨ ਸਰਦਾਰ ਬਲਕਾਰ ਸਿੰਘ ਡਕੌਂਦਾ ਦੀ ਜਿਹੜੀ ਪੰਦਰਵੀਂ ਬਰਸੀ ਹੈ, ਜਿਨ੍ਹਾਂ ਨੇ ਕਿਸਾਨੀ ਤੇ ਮਜ਼ਦੂਰੀ ਨੂੰ ਬਚਾਉਣ ਵਾਸਤੇ ਆਪਣਾ ਸਾਰਾ ਜੀਵਨ ਹੈ ਜਿਹੜਾ ਉਹ ਲੇਖੇ ਲਾ ਦਿੱਤਾ। ਅੱਜ ਉਹਨਾਂ ਦੀ ਪੰਦਰਵੀਂ ਬਰਸੀ ਪਿੰਡ ਅਖਾੜਾ ਦੇ ਵਿੱਚ ਮਨਾਈ ਜਾਊਗੀ, ਜੋ ਕਿ ਮਾਨਸਾ ਬਲਾਕ ਨੂੰ ਪੰਜਾਹ ਬੰਦੇ ਲੱਗੇ ਸੀ, ਜਿਹਦੇ ਵਿੱਚੋਂ ਸਾਡੇ ਪਿੰਡ ਖਿਆਲਾ ਕਲਾਂ ਤੇ ਖਿਆਲਾ ਖੁਰਦ ਨੂੰ ਵੱਡੀ ਗਿਣਤੀ ਦੇ ਵਿੱਚ ਕਹਿਣ ਲਈ ਭੇਜਣ ਲਈ ਕਿਹਾ ਸੀਗਾ। ਤੇ ਅੱਜ ਸਾਡੇ ਪਿੰਡੋਂ ਗੱਡੀ ਪੂਰੀ ਫੁੱਲ ਭਰ ਕੇ ਜੋ ਕਿ ਪਿੰਡ ਅਖਾੜਾ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜਾ ਰਹੀ ਹੈ ਮਰਹੂਮ ਬਲਕਾਰ ਸਿੰਘ ਡਕੌਂਦਾ ਦੀ ਬਰਸੀ ਦੇ ਉੱਤੇ, ਕਿਉਂਕਿ ਬਲਕਾਰ ਸਿੰਘ ਡਕੌਂਦਾ ਦੀ ਜਿਹੜੀ ਸੋਚ ਸੀਗੀ ਉਹ ਦੱਬੇ ਹੋਏ ਕੁਚਲੇ ਲੋਕਾਂ ਨੂੰ ਉਠਾਉਣ ਦੀ ਅਤੇ ਜੋ ਕਿਸਾਨੀ ਤੇ ਮਜ਼ਦੂਰੀ ਦੇ ਉੱਤੇ ਡਾਕੇ ਪੈ ਰਹੇ ਸੀਗੇ ਉਹਨਾਂ ਨੂੰ ਬਚਾਉਣ ਦੀ। ਸੇਮ ਅੱਜ ਦੇ ਸਮੇਂ ਵਾਸਤੇ, ਜਿਵੇਂ ਅੱਜ ਦੇ ਸਮੇਂ ਨੂੰ ਲੋੜ ਹੈ ਲੋਕਾਂ ਨੂੰ ਲੜਨ ਦੀ, ਜੇ ਲੋਕ ਗੈਰਤਮੰਦ ਹੋ ਕੇ ਲੜਨਗੇ ਤਾਂ ਸਰਕਾਰਾਂ ਨਿੰਮ ਕੇ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਸਾਰੀਆਂ ਪ੍ਰਵਾਨ ਕਰਨਗੀਆਂ। ਇੰਨਾ ਕੁਝ। ਵਾਹਿਗੁਰੂ ਖਾਲਸਾ, ਵਾਹਿਗੁਰੂ।